ਆ ਗਿਆ ਜੀ।
ਸਤਬੀਰ ਵੱਲ ਕੌਣ ਕੌਣ ਆ ਤੇ ਭਾਬੀ ਵੱਲ ਕੌਣ ਕੌਣ ਆ?
ਲੱਭੋ।
ਇਹ ਵੇਖੋ ਕਿਹੜਾ ਜਿੱਤਦਾ ਬਾਈ।
ਦੋਵੇਂ ਹੱਥ ਮਾਰੋ ਸਤਬੀਰ ਦਾ ਇੱਕ ਦੇ ਦੋ ਹੀ ਆ, ਦੋਵੇਂ ਮਾਰੋ।
ਇਹ ਗਿਆਰਾਂ ਗਿਆਰਾਂ ਦਾ ਮੈਚ ਵਾ, ਦੱਸ ਤੇ ਦੋ ਪਹਿਲੋਂ। ਗਿਆਰਾਂ ਗਿਆਰਾਂ ਦਾ। ਆਂਟੀ ਘੁਮਾ ਕੇ ਸੁੱਟੋ, ਤੁਸੀਂ ਸਾਹਮਣੇ ਸੁੱਟ ਦਿੰਦੇ ਜੇ।
ਘੁਮਾ ਕੇ ਸੁੱਟਿਆ, ਘੁਮਾ ਕੇ।
ਪਾਣੀ ਲਿਆਓ ਥੋੜਾ ਜਿਹਾ ਪਾਪਾ, ਪਾਣੀ।
ਨਹੀਂ ਪਾਣੀ।
ਇੱਕ ਜ਼ੀਰੋ।
ਇੱਕ ਜ਼ੀਰੋ ਹੋ ਗਿਆ, ਇੱਕ ਜ਼ੀਰੋ। ਭਾਬੀ ਇੱਕ ਉਹ ਪਿਆ।
ਆ ਗਿਆ ਜੀ।
ਭਾਜੀ।
ਆ ਗਿਆ ਜੀ। ਹਾਂ ਨਹੀਂ, ਚਾਹ ਤੇਰੇ ਕੋ ਪੀਣੀ ਆ। ਆ ਗਿਆ ਜੀ।
ਉਹ ਆਂਟੀ ਨੇ ਸਿੱਧਾ ਹੀ ਸੁੱਟ ਦਿੰਦੇ ਆ ਇੱਕੋ ਜਗ੍ਹਾ ਤੇ।
ਨਹੀਂ ਨਹੀਂ, ਇੱਕੋ ਜਗ੍ਹਾ।
ਨਹੀਂ ਨਹੀਂ, ਇੱਕੋ ਜਗ੍ਹਾ ਤੇ ਸੁੱਟਿਆ ਤੇ ਸਾਹਮਣੇ ਪਤਾ ਲੱਗ ਜਾਂਦਾ ਵਾ।
ਨਹੀਂ ਕਾਕਾ।
ਪੱਲੋ ਹੱਥ ਪਰਾਂ ਕਰ।
ਦੋਵੇਂ ਹੱਥ ਲਾ।
ਪੱਲੋ ਹੱਥ।
ਮੁੰਡੇ ਦਾ ਇੱਕੋ ਹੋਣਾ, ਕੁੜੀ ਦੇ ਦੋ ਹੀ ਹੁੰਦੇ।
ਥੋੜਾ ਤਮਾ ਚਿੜੀ ਜੀ ਤੇ ਪਾਓ ਹਾਂ ਕਿ ਕਿਦਾਂ ਹੌਲੀ ਹੌਲੀ ਡਏ ਜੇ।
ਜ਼ੋਰ ਨਾਲ ਲੱਭਣਗੇ ਮੇਰੇ ਲੱਭਣੇ ਆ।
ਇਹ ਲੱਭਾ ਕਿ ਨਹੀਂ?
ਲੱਭ ਗਿਆ ਜੀ ਵੋਟੀ ਨੂੰ।
ਇਹ ਉਹ ਨਹੀਂ ਨਹੀਂ,
ਸਤਬੀਰ ਵੱਲ ਚਲ ਗਿਆ।
ਉਹ ਨੁਕਰੇ ਪਿਆ ਪਰਲੀ ਸਾਈਡ, ਉਹ ਪਰਾਂ ਜੇ। ਓਏ ਫੜ ਲਓ, ਫੜ ਲਓ, ਫੜ ਲਓ, ਹੁਣ ਸੁੱਟਿਆ ਜੇ, ਫੜ ਲਓ। ਓਏ ਦੋ ਜ਼ੀਰੋ, ਦੋ ਜ਼ੀਰੋ।
ਜਿੱਤਣਾ ਵੀ ਜ਼ਰੂਰੀ ਆ। ਆ ਗਿਆ ਜੀ, ਆ ਗਿਆ ਜੀ। ਛੱਡਦਾ ਵੇਖ ਲੋ। ਓਏ
ਹੁਣ ਮਾਰੀ ਕੁੜੀ ਨੇ ਫੁੱਤੀ ਜਰਾ। ਇਹ ਦੋਵੇਂ ਹੱਥ ਜਰਾ।
ਦੋ ਹੱਥ ਲਾ ਲਾ।
ਭਾਜੀ ਖਿੱਚ ਕੇ ਜਰਾ। ਓਏ।
ਦੋ ਇੱਕ, ਦੋ ਇੱਕ।
ਦੋ ਇੱਕ।
ਦੋ ਇੱਕ।
ਗਾਣੇ ਲਾਉਣੇ ਪਿਆ ਕਰਨੇ ਲੱਗਦੇ।
ਮੁਕਾਬਲਾ ਬੜਾ ਜ਼ਬਰਦਸਤ ਚੱਲ ਰਿਹਾ ਜੀ।
ਦੋ ਇੱਕ ਤੇ ਆ।
ਇੱਕ ਖੁੰਡਾ ਟੀਮ ਵਾਲੇ ਇੱਕ ਦੋ ਆ ਤੇ ਉੱਚਾ
ਥੋੜੀ ਚਲਾਉਂਦਾ ਮੈਂ ਕੱਲੀ ਆ।
ਉੱਚਾ ਪਿੰਡ ਇੱਕ।
ਆ ਗਿਆ ਜੀ, ਆ ਗਿਆ ਜੀ। ਆ ਲੋ।
ਉਹ ਗਾਲਾਂ ਪੈਣਗੀਆਂ ਲੱਭ।
ਕਹੋ ਖਿੱਚ ਕੇ ਜਰਾ। ਇਹ
ਭਾਬੀ ਦੋਵੇਂ ਹੱਥਾਂ ਦਾ ਕਰੋ ਭਾਵੇਂ ਜੋਰਾ ਸੇ ਦੂਜਾ ਵੀ ਲਾਓ।
ਤਿੰਨ ਇੱਕ, ਤਿੰਨ ਇੱਕ।
ਪ੍ਰੀਤ ਝੱਟ ਹੀ ਪਹੁੰਚ ਲੈਂਦਾ।
ਆਂਟੀਆਂ ਵਿੱਚੇ ਘੁਮਾ ਦਿਆ ਕਰੋ, ਉਹਦੇ ਸਾਹਮਣੇ ਸੁੱਟ ਦਿੰਦੇ ਜੇ।
ਲੈ।
ਅੰਪਾਇਰ ਮਾੜਾ ਵਾ, ਵਿੱਚੇ ਘੁਮਾ ਦਿਆ ਕਰੋ।
ਭਾਬੀ।
ਮੇਰੀ ਗੱਲ ਸੁਣੋ ਇੱਧਰ।
ਸਿੱਧਾ ਸੁੱਟ ਦਿੰਦੇ ਆ।
ਮੇਰੀ ਗੱਲ ਸੁਣੋ।
ਲੱਭ ਲੋ, ਲੱਭ ਲੋ।
ਫੜ ਲਓ, ਫੜ ਲਓ।
ਉਹ ਕੰਡੇ ਤੇ ਲੱਗਾ ਵੀ ਤੇਰੇ ਵਾਲੇ ਪਾਸੇ।
ਆ।
ਪੰਜ ਇੱਕੋ ਪੁਆਇੰਟ ਦਾ ਫਰਕ ਪਿਆ, ਇੱਕੋ ਪੁਆਇੰਟ ਦਾ, ਇੱਕੋ ਪੁਆਇੰਟ ਦਾ ਫਰਕ ਪਿਆ ਵਾ। ਹੂੰ।
ਜਨਾਨੀਆਂ ਸਾਰੀਆਂ
ਤਾਈ ਤੁਸੀਂ ਜਿੱਤੇ ਹੀ।
ਲਓ, ਤਾਈ ਨੂੰ ਦਿੱਤਾ ਹੀ ਨਹੀਂ।
ਨਹੀਂ, ਬੇਬੀ ਨਹੀਂ ਜਿੱਤੀ।
ਲਓ ਜੀ, ਦੀ ਟੀਮ ਨੂੰ ਜੇਤੂ ਕਰਾਰ ਦਿੱਤਾ।
ਬੇਬੀ ਨਹੀਂ
ਵਿਨਰ, ਵਿਨਰ ਖੁੰਡਾ ਟੀਮ ਵਿਨਰ।
ਦੋ ਗੇਮਾਂ ਹੋਈਆਂ, ਦੋਵਾਂ ਗੇਮਾਂ 'ਚ ਉਹਨਾਂ ਨੇ ਲੀਡ।
ਨਹੀਂ।
ਇਹ ਲੱਸੀ ਪੀਣੀ ਪੈਣੀ ਹੁਣ।
ਭਾਬੀ ਵੀ ਵਿਨਰ ਹੀ ਹੈ।
ਹਾਂਜੀ ਹਾਂਜੀ।
ਚਲੋ।
ਉਹ ਲੱਗਾ ਲਾਸਟ ਭਾਬੀ, ਉਹ ਵੇਖੋ ਸਾਹਮਣੇ।
ਇੱਕ ਦੂਜੇ ਨੂੰ ਹਾਰ ਪਾ ਦਿਓ।
ਵਿਨਰ ਨੂੰ ਹਾਰ ਪਾ ਦੋ।
ਏ ਓਏ, ਹੁਣ ਇੱਕ ਇੱਧਰ ਪਾਓ।
Second runner up, second second runner up ਨੂੰ ਪਾਓ ਨਾ।
Second runner up. ਬੋਲੇ ਸੋਨਿਆ।
ਓ ਚਿੜੀਆ ਘਰ।
ਤੀਜਾ ਆਪਣੇ ਕੋਲ।
ਨਹੀਂ, ਤੀਜਾ ਇੱਧਰ ਪਾ ਦੋ ਨਾ ਅੰਪਾਇਰ ਨੂੰ, ਅੰਪਾਇਰ ਨੂੰ, ਅੰਪਾਇਰ ਨੂੰ ਪਾ ਦੋ।
ਅੰਪਾਇਰ ਬੋਲੇ।
ਅੰਪਾਇਰ ਵੀ ਜਗ੍ਹਾ ਛੇਤੀ ਉੱਠ ਕੇ ਦੌੜ ਦੌੜ।
ਅੰਪਾਇਰ ਕਹਿੰਦੇ ਛੇ- ਚੰਗਾ ਛੇਤੀ ਉੱਠ ਕੇ ਦੌੜ ਜੂ।